ਦੇਰ ਰਾਤ ਜਲੰਧਰ ਵੈਸਟ ਦੇ ਵਿੱਚ ਸੀਐਮ ਮਾਨ ਨੇ ਮਹਿੰਦਰ ਭਗਤ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਹੈ। ਤਾਂ ਵਾਰਡ ਨੰਬਰ 34 ਵਾਲਾ ਦਾ ਜੋਸ਼ ਦੋਸ਼ ਦੇਖ ਕੇ ਸੀਐਮ ਮਾਨ ਬਾਗੋ ਬਾਗ ਨਜ਼ਰ ਆਏ ਨੇ। ਮਾਨ ਨੇ ਕਿਹਾ ਕਿ ਜਲੰਧਰ ਵੈਸਟ ਦੇ ਵਾਰਡ ਨੰਬਰ 34 ਵਾਲਿਆਂ ਦਾ ਜੋਸ਼, ਜਜ਼ਬਾ ਅਤੇ ਭਾਰੀ ਇਕੱਠ ਦੇਖ ਕੇ ਦਿਲ ਖੁਸ਼ ਹੋ ਗਿਆ ਹੈ। ਇੰਨੇ ਹਨੇਰੇ ਹੋਏ ਰਾਤ ਨੂੰ ਤੁਸੀਂ ਮੈਨੂੰ ਮਿਲਣ ਪਹੁੰਚੇ ਹੋ ਤਾਂ ਕੋਈ ਪੁਰਾਣੇ ਜਨਮਾਂ ਦੇ ਪੁੰਨ ਕੀਤੇ ਹੋਣਗੇ। ਉਹਨਾਂ ਕਿਹਾ ਕਿ ਪਿਛਲੇ ਵਾਲਾ ਵਿਧਾਇਕ ਜਿਹੜਾ ਬਣਿਆ ਸੀ, ਉਹ ਅਸਤੀਫਾ ਦੇ ਕੇ ਕਹਿੰਦਾ ਹੈ ਕਿ ਫਿਰ ਵਿਧਾਇਕ ਬਣਨਾ ਹੈ, ਕਦੇ ਇੱਧਰ ਕਦੇ ਉੱਧਰ, ਤੇ ਤੁਸੀਂ ਹੁਣ ਉਹਨੂੰ ਘਰੇ ਹੀ ਬਿਠਾ ਦਿਓ। ਹੋਰ ਉਹਨਾਂ ਉੱਥੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇਖੋ, ਦਿਲਦਾਰਾਂ ਦਾ ਤੇ ਦਿਹਾੜੀਦਾਰਾਂ ਦਾ ਫਰਕ ਹੁੰਦਾ ਹੈ। ਆ ਤੁਹਾਡਾ ਪਿਆਰ ਹੈ। ਕਿਵੇਂ ਮੈਂ ਆਇਆ ਜਦੋਂ ਉਹ ਦੁਕਾਨਾਂ ਤੋਂ ਬਾਹਰ ਨਿਕਲ ਕੇ, ਆਪਣੇ ਬੱਚਿਆਂ ਸਮੇਤ ਮਕਾਨਾਂ ਤੋਂ ਬਾਹਰ ਨਿਕਲ ਕੇ, ਐਨੇ ਹਨੇਰੇ ਹੋਏ ਰਾਤ ਗਏ, ਕੌਣ ਕਿਸੇ ਲੀਡਰ ਵਾਸਤੇ ਖੜਦਾ ਜਨਾਬ? ਇਹ ਤਾਂ ਕੋਈ ਪੁਰਾਣੇ ਜਨਮਾਂ ਦੇ ਪੁੰਨ ਹੀ ਨੇ ਮੇਰੇ, ਜਿਹੜਾ ਤੁਸੀਂ ਪਿਆਰ ਕਰੀ ਜਾਂਦੇ। ਨਹੀਂ ਤਾਂ ਹਾਲਾਤ ਇਹ ਹੋਏ ਪਏ ਨੇ, ਨਹੀਂ ਤਾਂ ਹਾਲਾਤ ਇਹ ਹੋਏ ਪਏ ਨੇ ਕਿ ਲੀਡਰਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਪਹਿਲਾਂ ਤੁਸੀਂ ਲਾ ਲਓ 20-25 ਸਕਿੰਟ, ਲਾ ਲਓ ਨਾਰੇ ਲਾ ਲਓ, ਕੋਈ ਨਹੀਂ, ਪੜਾਸ ਹੈ ਇਹ, ਇਹ ਪੜਾਸ ਹੈ ਅਸਲ 'ਚ। ਇਹਨਾਂ ਦਾ ਦਿਲ ਕਰੇ ਤਾਂ ਅੱਜ ਮਸ਼ੀਨਾਂ ਮੰਗਾ ਲੈਣ ਵੀ ਮੈਂ ਤਾਂ ਅੱਜ ਹੀ ਵੋਟ ਪਾ ਦੇਣੀ। ਵਾਹ ਬਈ ਵਾਹ, 34 ਨੰਬਰ ਵਾਲੇ ਨੇ। ਆਹਾ, 34 ਵਾਲਿਓ, ਅੱਜ ਦਿਲ ਖੁਸ਼ ਹੋ ਗਿਆ ਤੁਹਾਡਾ ਇਕੱਠ ਦੇਖ ਕੇ, ਤੁਹਾਡਾ ਜਜ਼ਬਾ ਤੇ ਜੋਸ਼ ਦੇਖ ਕੇ। ਯਾਦ ਰੱਖੂੰਗਾ, ਯਾਦ ਰੱਖੂੰਗਾ ਕਿ ਆਇਆ ਸੀ, ਆ ਕੇ ਤੁਹਾਡਾ ਪਿਆਰ ਮੈਂ ਮਾਣਿਆ। ਇਸ ਤੋਂ ਬਾਅਦ ਵਿਧਾਨ ਸਭਾ ਦੀਆਂ ਪੌੜੀਆਂ ਚੜਾਉਣਾ ਮਹਿੰਦਰ ਭਗਤ ਨੂੰ ਕੰਮ ਤੁਹਾਡਾ, ਉਸ ਤੋਂ ਅੱਗੇ ਵਾਲੀਆਂ ਪੌੜੀਆਂ ਚੜਾਉਣ ਦਾ ਕੰਮ ਮੇਰਾ। ਸੋ ਵੀਰੋ, ਪੰਜਵੇਂ ਨੰਬਰ ਤੇ ਬਟਨ ਹੈ, ਆਉਣਾ ਪਹਿਲੇ ਨੰਬਰ ਤੇ ਹੈ, ਮਸ਼ੀਨ 'ਚ ਪੰਜਵੇਂ ਨੰਬਰ ਤੇ ਹੈ। ਜੇ ਕੋਈ ਪਹਿਲਾ, ਦੂਜਾ, ਤੀਜਾ, ਚੌਥਾ ਨੰਬਰ ਤੁਸੀਂ ਬਟਨ ਵੱਲ ਨਿਗਾਹ ਵੀ ਮਾਰ ਲਈ, ਚਿੱਟਾ ਮੋਤੀਆ ਉਤਰਿਆ ਹੋਊਗਾ ਅੱਖਾਂ 'ਚ।
ਐਡੇ ਲੁਟੇਰੇ ਨੇ ਉਹ। ਵੀਰੋ, ਆ ਤੁਹਾਡੇ ਸੀਵਰੇਜ ਦੀਆਂ, ਤੁਹਾਡੀਆਂ ਲਾਈਟਾਂ ਦੀਆਂ, ਤੁਹਾਡੇ ਸੀਵਰੇਜ ਦੇ ਢੱਕਣਾਂ ਦੀਆਂ, ਸਫਾਈ ਦੀਆਂ, ਕੂੜੇ ਦੀਆਂ, ਇਹ ਕੰਮ ਕਿਹਨੇ ਕਰਨੇ ਹੁੰਦੇ ਆ? ਕਾਰਪੋਰੇਸ਼ਨ ਨੇ। ਕਾਰਪੋਰੇਸ਼ਨ ਕਿਹਦੇ ਕੋਲੇ? ਕਾਂਗਰਸ ਕੋਲੇ। ਕਾਂਗਰਸ ਦੀ ਡਿਪਟੀ ਮੇਅਰ ਕੌਣ ਹੈ ਜਿਹੜੀ ਕਾਂਗਰਸ ਵੱਲੋਂ ਖੜੀ ਹੈ? ਉਹ ਆਪਦੇ ਵਾਰਡ ਦੇ ਕੰਮ ਨਹੀਂ ਕਰਾ ਸਕੀ ਯਾਰ, ਆਪਣੇ ਪੂਰੇ ਵੈਸਟ ਦੇ ਕੰਮ ਕਿਵੇਂ ਕਰਾ ਦੂ ਯਾਰ? ਇੱਕ ਬੰਦਾ ਪਹਿਲਾਂ ਐਮਐਲਏ ਬਣ ਗਿਆ, ਹੁਣ ਫੇਰ ਦੁਬਾਰੇ ਖੜਾ, ਕਹਿੰਦਾ ਫੇਰ ਮੈਨੂੰ ਐਮਐਲਏ ਬਣਾਓ। ਯਾਰ, ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਯਾਰ ਤੁਸੀਂ, ਕਦੇ ਇੱਧਰ ਕਦੇ ਇੱਧਰ। ਹੁਣ ਘਰੇ ਬਿਠਾਓ, ਘਰੇ ਦੁਬਾਰਾ ਜ਼ਿੰਦਗੀ 'ਚ ਪਰਚਾ ਭਰਨ ਦੀ ਹਿੰਮਤ ਨਾ ਕਰੇ, ਤੇ ਐਸਾ ਐਨੀ ਲੀਡ ਦਿਓ ਕਿ ਪੰਜਾਬ 'ਚ ਦੁਬਾਰੇ ਕੋਈ ਅਸਤੀਫਾ ਦੇਣ ਦੀ ਕੋਸ਼ਿਸ਼ ਵੀ ਨਾ ਕਰ ਸਕੇ ਅੱਧ ਵਿਚਾਲਿਓ। ਯਾਰ, ਤੁਹਾਨੂੰ ਲੋਕਾਂ ਨੇ ਬਣਾਤਾ, ਸੇਵਾ ਕਰਨੀ ਹੈ ਤਾਂ ਜਿੱਧਰਲੇ ਪਾਸਿਓਂ ਮਰਜ਼ੀ ਬਣਾਤਾ, ਸੇਵਾ ਕਰੋ। ਤੁਹਾਡੇ ਭੱਤੇ ਵੀ ਉਹੀ ਨੇ, ਤੁਹਾਡੇ ਕੰਮ ਵੀ। ਮੈਂ ਐਮਪੀ ਰਿਹਾ, ਮੈਂ 2014 ਚ ਐਮਪੀ ਬਣਿਆ ਤਾਂ ਅਕਾਲੀ ਦਲ ਦੀ ਸਰਕਾਰ ਸੀ। 2017 ਤੱਕ ਮੈਂ ਐਮਪੀ ਰਿਹਾ, 17 ਤੋਂ 22 ਚ ਕੈਪਟਨ ਦੀ ਸਰਕਾਰ ਬਣ ਗਈ, ਮੈਂ 19 ਚ ਫੇਰ ਐਮਪੀ ਰਿਹਾ। ਮਤਲਬ ਮੈਂ ਦੋਨੇ ਪਾਰਟੀਆਂ 'ਚ, ਵਿਰੋਧੀ ਪਾਰਟੀਆਂ 'ਚ ਮੈਂ ਐਮਪੀ ਰਿਹਾ। ਮੈਂ ਤਾਂ ਅਸਤੀਫਾ ਦਿੱਤਾ ਨਹੀਂ, ਕਿਉਂਕਿ ਮੈਨੂੰ ਪਤਾ ਸੀ ਮੇਰੀ ਤਨਖਾਹ ਵੀ ਉਨੀ ਰਹਿਣੀ ਹੈ, ਮੇਰੇ ਭੱਤੇ ਵੀ ਉਨੀ ਰਹਿਣੇ ਨੇ, ਚਾਹੇ ਮੈਂ ਇੱਧਰੋਂ ਹੋ ਜਾ ਚਾਹੇ ਉੱਧਰੋਂ ਹੋ ਜਾ, ਤੇ ਮੇਰੇ ਕੰਮ ਵੀ ਉਨੀ ਹੋਣੇ ਨੇ। ਤੇ ਮੈਂ ਸੰਗਰੂਰ ਦਾ, ਬਰਨਾਲੇ ਦਾ ਕੋਈ ਕੰਮ ਵੀ ਨਹੀਂ ਰੁਕਣ ਦਿੱਤਾ। ਤੇ ਫਿਰ ਜੇ ਭਾਈ ਸਾਹਿਬ ਤੁਸੀਂ ਹੈਗੇ ਹੋ ਤਾਂ ਫਿਰ ਯਾਰ ਜਿਹੜੇ ਪਾਸਿਓਂ ਹੈਗੇ ਹੋ ਉਸੇ ਪਾਸਿਓਂ ਸੇਵਾ ਕਰੀ ਜਾਓ ਨਾ ਜੀ। ਹੁਣ ਮੈਂ ਸੇਵਾ ਇੱਧਰਲੇ ਪਾਸਿਓਂ ਕਰ, ਉਹ ਸੇਵਾ ਨਹੀਂ, ਉਹ ਦੂਜੀ ਸੇਵਾ, ਉਹ ਸੇਵਾ ਆਪਾਂ ਹੋਣ ਨਹੀਂ ਦੇਣੀ, ਉਹ ਸੇਵਾ ਆਪਾਂ ਹੋਣ ਨਹੀਂ ਦੇਣੀ। ਇਹ ਸਾਰੇ ਰਲ ਕੇ ਕਾਂਗਰਸੀ, ਅਕਾਲੀ, ਬੀਜੇਪੀ ਸਾਰੇ ਇਕੱਠੇ ਹੋ ਗਏ, ਭਗਵੰਤ ਮਾਨ ਨੂੰ ਗਾਲਾਂ ਦਿਓ, ਉਹਦੇ ਟੱਬਰ ਨੂੰ ਗਾਲਾਂ ਦਿਓ, ਬਸ ਆਹੀ ਕੰਮ ਹੈ। ਗਾਲਾਂ ਦੇਈ ਜਾਂਦੇ ਤੜਕੇ ਉੱਠ ਕੇ। ਮੈਂ ਮਾੜਾ ਕੀ ਕਰਤਾ ਬਈ ਪੰਜਾਬ ਦਾ, ਮੈਨੂੰ ਦੱਸ ਦੋ। ਉਹ 2.25 ਸਾਲ ਹੋ ਗਏ ਲੋਕੋ, 1 ਰੁਪਈਏ ਦਾ ਮੇਰੇ ਤੇ ਇਲਜ਼ਾਮ ਲੱਗਿਆ ਹੋਵੇ। 2.25 ਸਾਲ ਹੋ ਗਏ 1 ਰੁਪਈਏ ਦਾ। 43,000 ਨੌਕਰੀਆਂ ਦੇਤੀਆਂ, ਬਿਜਲੀ ਤੁਹਾਨੂੰ ਫ੍ਰੀ ਮਿਲਦੀ ਹੈ, ਥਰਮਲ ਪਲਾਂਟ ਖਰੀਦ ਲਏ, ਨਹਿਰਾਂ ਦਾ ਪਾਣੀ ਸਿੱਧਾ ਖੇਤਾਂ ਨੂੰ ਪਹੁੰਚਾਤਾ, ਖੇਤਾਂ ਦੀ ਬਿਜਲੀ ਫ੍ਰੀ ਮਿਲਦੀ ਹੈ, ਦਿਨੇ ਮਿਲਦੀ ਹੈ, ਸ਼ਹੀਦਾਂ ਦੇ ਪਰਿਵਾਰਾਂ ਨੂੰ ਕਰੋੜ ਰੁਪਏ ਦਾ ਚੈੱਕ ਮਿਲਦਾ ਹੈ ਸਨਮਾਨ ਵਜੋਂ। ਯਾਰ, 16 ਟੋਲ ਪਲਾਜ਼ੇ ਬੰਦ ਕਰਤੇ, 60 ਲੱਖ ਰੁਪਇਆ ਲੋਕਾਂ ਦਾ ਰੋਜ਼ ਬਚਦਾ ਹੈ, ਹਰ ਰੋਜ਼ 60 ਲੱਖ ਰੁਪਇਆ ਜਿਹੜਾ ਪਹਿਲਾਂ ਟੋਲ ਪਲਾਜ਼ਿਆਂ ਨੂੰ ਦਿੰਦੇ ਸੀ। ਤੇ ਟੋਲ ਪਲਾਜ਼ੇ ਕਿਹਨੇ ਖੋਲੇ ਸੀ? ਕਾਂਗਰਸ ਨੇ। ਉਹ 2-2 3-3 ਸਾਲ ਬਾਅਦ ਹੀ ਚੱਲ ਗਏ, ਰੋਕੇ ਹੀ ਨਹੀਂ, ਕਿਉਂਕਿ ਤੂੰ ਮੈਨੂੰ ਦੇ ਦੇ, ਅੱਧੇ ਮੇਰੇ ਅੱਧੇ ਤੇਰੇ, ਆਪਾਂ ਲੋਕਾਂ ਨੂੰ ਦੱਸਦੇ ਨਹੀਂ। ਆਪਾਂ ਕਿਹੜਾ ਟੋਲ ਪਲਾਜ਼ੇ ਤੇ ਜਾ ਕੇ ਪੁੱਛਦੇ ਆ ਭਾਈ ਕਿੰਨੇ ਚਿਰ ਚੱਲੋਗੇ। ਸੋ ਵੀਰੋ, ਇਹਨਾਂ ਤੋਂ ਖਹਿੜਾ ਛਡਾਓ ਯਾਰ।